ਇੱਧਰ ਦੀ ਤੇ ਫਿਰ ਜਿਹੜਾ ਆਹ ਨਾਲਾ ਫਿਰ ਇਹ ਇੱਥੇ ਚੱਕ ਕੇ ਇੱਧਰ ਧਰ ਲਾਂਗੇ।
ਇੱਧਰ ਫਿਰ ਇੱਧਰ ਹੀ ਬਣੂਗਾ ਇਹ।
ਇਹ ਕੱਲਾ ਵੀਰੇ ਮੈਂ ਨਹੀਂ ਗਾ।
ਸਾਰੀ ਬਸਤੀ ਦੇ ਵਿੱਚ ਪਾਈਪਾਂ ਇੱਥੇ ਪੈਂਦੇ ਨੇ, ਸਾਰਾ ਨਾ ਕੱਢਿਆ ਹੋਵੇ ਪਾਣੀ ਦਿੱਤਾ ਹੋਵੇ।
18 ਬਾਈ 18 ਜਗ੍ਹਾ ਸੀ ਸਾਰੀ ਇਹਨਾਂ ਕੋਲ ਪ੍ਰੋਪਰ ਜਗ੍ਹਾ। ਕਿਹੜੀ? ਜਿਹੜੀ ਤੇ ਤੁਸੀਂ ਆਪ ਹੀ ਲਾਉਂਦੇ ਸੀ, ਪ੍ਰੋਪਰ ਜਗ੍ਹਾ ਕੋਲੇ 18 ਡੁੱਬਦੀ ਹੈ। ਨਾਲਾ ਤਾਂ ਅਸੀਂ ਇੱਥੋਂ ਵੀ ਕੱਢਾਂਗੇ ਨਾ ਪਾਣੀ, ਇੱਧਰ ਵੀ ਤਾਂ ਸੜਕ ਦਾ ਸਾਨੂੰ ਲੱਗੇ ਤੇ ਨਾ ਸਾਨੂੰ ਸੜਕ ਗੌਰਮੈਂਟ ਪੱਟਣ ਦੇਵੇ। ਹੁਣ ਤੋਂ ਕਿੰਨੀ ਜਗ੍ਹਾ ਤੁਹਾਡੇ ਕੋਲੇ ਆ? ਇਹ ਤਾਂ ਅਸੀਂ ਬੋਲੇ ਨਹੀਂ, ਇਹ ਤਾਂ ਅਸੀਂ ਬੋਲੇ ਨਹੀਂ। ਤੂੰ ਐਂ ਦੇਖ, ਜਿਹੜੀ ਤੁਹਾਡੀ ਆਪ ਦੀ ਜਗ੍ਹਾ ਸੀ 18 ਬਾਈ 18 ਹੈ ਤੁਹਾਡੇ ਕੋਲੇ ਟੋਟਲ।
ਇਹ ਤਾਂ ਬੋਲੇ ਨਹੀਂ, 18 ਬਾਈ 18 ਹੈ।
18 ਬਾਈ 18, ਜਦੋਂ ਮਰਜ਼ੀ ਨਕਸ਼ੇ ਤੇ ਕਢਵਾ ਕੇ, ਜਿਹੜੇ ਮਰਜ਼ੀ ਬੰਦੇ ਤੋਂ ਪੁੱਛ ਲਓ, 18 ਬਾਈ 18। ਇੱਧਰ ਦੀ ਤੇ ਫਿਰ ਜਿਹੜਾ ਆਹ ਨਾਲਾ ਫਿਰ ਇਹ ਇੱਥੇ ਚੱਕ ਕੇ ਇੱਧਰ ਧਰ ਲਾਂਗੇ।
ਇੱਧਰ ਫਿਰ ਇੱਧਰ ਹੀ ਬਣੂਗਾ ਇਹ।
ਇਹ ਕੱਲਾ ਵੀਰੇ ਮੈਂ ਨਹੀਂ ਗਾ।
ਸਾਰੀ ਬਸਤੀ ਦੇ ਵਿੱਚ ਪਾਈਪਾਂ ਇੱਥੇ ਪੈਂਦੇ ਨੇ, ਸਾਰਾ ਨਾ ਕੱਢਿਆ ਹੋਵੇ ਪਾਣੀ ਦਿੱਤਾ ਹੋਵੇ।
ਹੁਣ ਤੋਂ ਕਿੰਨੀ ਜਗ੍ਹਾ ਤੁਹਾਡੇ ਕੋਲੇ ਆ? ਇਹ ਤਾਂ ਅਸੀਂ ਬੋਲੇ ਨਹੀਂ, ਇਹ ਤਾਂ ਅਸੀਂ ਬੋਲੇ ਨਹੀਂ। ਤੂੰ ਐਂ ਦੇਖ, ਜਿਹੜੀ ਤੁਹਾਡੀ ਆਪ ਦੀ ਜਗ੍ਹਾ ਸੀ 18 ਬਾਈ 18 ਹੈ ਤੁਹਾਡੇ ਕੋਲੇ ਟੋਟਲ।
ਇਹ ਤਾਂ ਬੋਲੇ ਨਹੀਂ, 18 ਬਾਈ 18 ਹੈ।
18 ਬਾਈ 18, ਜਦੋਂ ਮਰਜ਼ੀ ਨਕਸ਼ੇ ਤੇ ਕਢਵਾ ਕੇ, ਜਿਹੜੇ ਮਰਜ਼ੀ ਬੰਦੇ ਤੋਂ ਪੁੱਛ ਲਓ, 18 ਬਾਈ 18। 18 ਬਾਈ 18 ਜਗ੍ਹਾ ਸੀ ਸਾਰੀ ਇਹਨਾਂ ਕੋਲ ਪ੍ਰੋਪਰ ਜਗ੍ਹਾ। ਕਿਹੜੀ? ਜਿਹੜੀ ਤੇ ਤੁਸੀਂ ਆਪ ਹੀ ਲਾਉਂਦੇ ਸੀ, ਪ੍ਰੋਪਰ ਜਗ੍ਹਾ ਕੋਲੇ 18 ਡੁੱਬਦੀ ਹੈ। ਨਾਲਾ ਤਾਂ ਅਸੀਂ ਇੱਥੋਂ ਵੀ ਕੱਢਾਂਗੇ ਨਾ ਪਾਣੀ, ਇੱਧਰ ਵੀ ਤਾਂ ਸੜਕ ਦਾ ਸਾਨੂੰ ਲੱਗੇ ਤੇ ਨਾ ਸਾਨੂੰ ਸੜਕ ਗੌਰਮੈਂਟ ਪੱਟਣ ਦੇਵੇ।
ਬਸਤੀ
ਪਾਣੀ ਸਿੱਧਾ ਨਿਕਲਦਾ।
ਠੀਕ ਹੈ ਸਰ, thank you. ਕੀ ਨਾਮ ਹੈ ਤੁਹਾਡਾ ਜੀ?
ਜਗਵਿੰਦਰ ਸਿੰਘ ਰਵੀ।
ਕੀ ਕਹਿਣਾ ਚਾਹੁੰਦੇ?
ਅਸੀਂ ਕਹਿਣਾ ਇਹੀ ਚਾਹੁੰਦੇ ਹਾਂ ਜੀ ਪ੍ਰਸ਼ਾਸਨ ਨੂੰ ਵੀ ਜਿਹੜੇ ਸਾਡਾ ਬਰਸਾਤਾਂ ਦਾ ਪਾਣੀ ਹੈ, ਸਾਡੇ ਬੱਚੇ ਉੱਥੋਂ ਦੀ ਲੰਘਦੇ ਆ, ਸਾਡੇ ਬੱਚਿਆਂ ਦੇ ਪੈਰ ਖਰਾਬ ਹੁੰਦੇ ਆ, ਸਾਡੇ ਬੱਚਿਆਂ ਨੂੰ ਭਿਆਨਕ ਬਿਮਾਰੀਆਂ ਲੱਗਦੀਆਂ। ਅਸੀਂ ਇਹੀ ਮੰਗ ਕਰਦੇ ਹਾਂ ਵੀ ਉਹ ਨਾਲਾ ਉਵੇਂ ਹੀ ਚੱਲਣਾ ਚਾਹੀਦਾ ਅਤੇ ਨਾਲਾ ਬੰਦ ਨਾ ਕੀਤਾ ਜਾਵੇ। ਜੋ ਬੰਦਾ ਉਹਦੇ ਉੱਪਰ ਬਿਲਡਿੰਗ ਸੱਤ ਰਿਹਾ ਅਤੇ ਉਹਨੂੰ ਰੋਕਿਆ ਜਾਵੇ। ਸਾਰਾ ਪਾਣੀ ਜਿੰਨਾ ਸੀਗਾ ਬਸਤੀ ਦਾ ਪਾਣੀ, ਇਹ ਛੱਪੜ ਵਿੱਚ ਜਾਂਦਾ ਸੀਗਾ, ਜੋ ਕਿ ਇਹਨਾਂ ਨੇ ਮੂਹਰੋਂ ਸਾਰੀ ਜਗ੍ਹਾ ਨੱਪ ਕੇ ਜੋ ਨਾਲਾ ਬੰਦ ਕੀਤਾ ਗਿਆ ਹੈ, ਇਹ ਨਜਾਇਜ਼ ਕਬਜ਼ਾ ਕੀਤਾ ਜਾ ਰਿਹਾ ਹੈ ਸਰਕਾਰੀ ਜਗ੍ਹਾ।
ਰਘਬੀਰ ਸਿੰਘ ਜੀ।
ਕੀ ਮਾਮਲਾ ਕੀ ਹੈ?
ਮਾਮਲਾ ਤਾਂ ਇਹ ਹੈ ਜੀ, ਇੱਥੋਂ ਦੀ ਇੱਕ ਨਾਲਾ ਲੰਘਦਾ ਸੀ ਪਾਣੀ ਵਾਲਾ ਪੁਰਾਣਾ ਜੀ, ਅੱਜ ਤੋਂ ਘੱਟੋ ਘੱਟ 40-50 ਸਾਲ ਪੁਰਾਣਾ। ਉਹ ਇਹਨਾਂ ਨੇ ਮਤਲਬ ਕਿ ਨਾਲਾ ਬੰਦ ਕਰਕੇ ਉੱਤੇ ਦੁਕਾਨ ਸੱਤ ਰਹੇ ਆ। ਵੀ ਅਸੀਂ ਇਹ ਚਾਹੁੰਦੇ ਹਾਂ ਪ੍ਰੋਪਰ ਵੀ ਉਹ ਨਾਲੇ ਦੀ ਜਗ੍ਹਾ ਜ਼ਰੂਰ ਸਾਨੂੰ ਛੱਡੀ ਜਾਵੇ। ਜਦ ਵੀ ਮੀਂਹ ਆਉਂਦਾ ਹੈਗਾ ਸਾਨੂੰ ਬੜੀ ਮੁਸ਼ਕਲ ਆਉਂਦੀ ਹੈ, ਇੱਥੋਂ ਦੀ ਪਾਣੀ ਲੰਘਦਾ ਨਹੀਂ, ਦੋ ਰਾਹ ਤੇ ਇਹਨਾਂ ਨੇ ਬੰਦ ਕਰਕੇ ਉੱਤੇ ਦੁਕਾਨ ਬਣਾ ਲਈ ਆਪਣੀ। ਬਸ ਆਹੀ ਸਾਡੀ ਬੇਨਤੀ ਹੈ, ਇਹਨੂੰ ਬੰਦ ਕੀਤਾ ਜਾਵੇ, ਨਾਲਾ ਸਾਨੂੰ ਖੋਲ੍ਹਿਆ ਜਾਵੇ।
ਕਿਹੜਾ ਨਾਲਾ, ਕਿੱਧਰੋਂ ਆਉਂਦਾ?
ਇਹ ਇੱਧਰੋਂ ਬਸਤੀ ਚੋਂ ਹੀ ਆਉਂਦਾ ਸੀਗਾ ਨਾਲਾ, ਤਾਂ ਇਹ ਪੱਕਾ ਜੀ, ਇਹ ਕੋਈ ਅੱਜ ਕੱਲ੍ਹ ਦਾ ਨਹੀਂ ਪਿੱਛੋਂ ਬੰਦ ਹੋ ਗਿਆ। ਜੇ ਅੱਜ ਇਹਨਾਂ ਨੇ ਬੰਦ ਕਰ ਲਿਆ, ਕੱਲ੍ਹ ਨੂੰ ਕੋਈ ਅੱਗੇ ਕਰਕੇ ਧਰ ਲੂਗਾ ਜੀ ਕੰਧ। ਇਹ ਥੋੜ੍ਹਾ ਮਤਲਬ ਜੇ ਬੰਦ ਹੋ ਗਿਆ ਤਾਂ ਉਹਨੂੰ ਆਪਾਂ ਕਵਰ ਕਰ ਲਓ। ਸਰਕਾਰੀ ਜਗ੍ਹਾ, ਸਰਕਾਰੀ ਜਗ੍ਹਾ ਨੂੰ ਤਾਂ ਕਬਜ਼ਾ ਕਰ ਨਹੀਂ ਨਾ ਸਕਦੇ ਜੀ। ਨਾਲੇ ਦੀ ਜਗ੍ਹਾ ਪਾਣੀ ਅਸੀਂ ਲੰਘਾਈਏ ਨਾ ਲੰਘਾਈਏ, ਜਗ੍ਹਾ ਤਾਂ ਅਸੀਂ ਛੱਡਣੀ ਛਡਾਉਣੀ ਛਡਾਉਣੀ ਹੈ, ਕਿਉਂਕਿ ਇਹ ਸਰਕਾਰੀ ਜਗ੍ਹਾ ਜੀ, ਇਹਨਾਂ ਦੇ ਇਕੱਲਿਆਂ ਦਾ ਇਹਨਾਂ ਦਾ ਹੱਕ ਨਹੀਂ ਹੈਗਾ ਜੀ। ਪਾਣੀ ਵੱਧ ਆ ਗਿਆ, ਦੋ ਥਾਂ ਰਾਹ ਹੋਣਗੇ, ਦੋ ਲੰਘੇ। ਇਹਨਾਂ ਨੇ ਅਗਲਾ ਪਾਸਾ ਵੀ ਬੰਦ ਕਰ ਰੱਖਿਆ ਜੀ। ਅਗਲੇ ਪਾਸੇ ਛੋਟੀਆਂ ਛੋਟੀਆਂ ਪੁਲੀਆਂ ਬਣਾਤੀਆਂ, ਪਾਣੀ ਦਾ ਇੱਕ ਕੋਠੇ ਦਾ ਨਹੀਂ ਮਾਣ ਹੁੰਦਾ ਤੇ ਇਹ ਸਾਰੀ ਬਸਤੀ ਦਾ ਪਾਣੀ ਐਡੇ ਐਡੇ ਮੋਗਰਿਆਂ ਵਿੱਚ ਦੀ ਕੱਢ ਰਹੇ ਆ ਜੀ, ਆਪਦੇ ਇੱਕ ਲੋਟ ਦੇ ਮੁਤਾਬਕ। ਆਈ
ਜੈ ਭੀਮ, ਜੈ ਭਾਰਤ। ਮੈਂ ਨਾਨਕ ਸਿੰਘ ਤਪਾ ਜੀ, ਮਜ਼ਦੂਰ ਮੁਕਤੀ ਮੋਰਚਾ ਪੰਜਾਬ ਆਜ਼ਾਦ। ਇਹ ਇੱਕ ਗਰੀਬ ਪਰਿਵਾਰਾਂ ਦਾ ਮਸਲਾ ਜੀ, ਜਿੱਥੇ ਆਪਣਾ ਬਾਜੀਗਰ ਬਸਤੀ ਬਣੀ ਹੋਈ ਆ, ਵਿੱਚ ਉਹਦੇ ਸਾਡੇ ਮਜ਼੍ਹਬੀ ਸਿੱਖ ਭਾਈਚਾਰਾ ਰਮਦਾਸੀਏ ਅਤੇ ਹੋਰ ਵੀ ਬਹੁਤ ਸਾਰੇ ਗਰੀਬ ਲੋਕ ਰਹਿ ਰਹੇ ਨੇ। ਇੱਥੇ ਇੱਕ ਗੰਦੇ ਨਾਲੇ ਦੀ ਨਿਕਾਸੀ ਵਾਲਾ ਪਾਣੀ ਸੀਗਾ ਜੀ, ਉਹ ਨਿਕਲਦਾ ਸੀ, ਬਣਿਆ ਹੋਇਆ ਸੀਗਾ। ਉੱਥੇ ਕਿਸੇ ਬੰਦੇ ਨੇ ਨਜਾਇਜ਼ ਕਬਜ਼ਾ ਕਰ ਲਿਆ, ਉਹ ਸਰਕਾਰੀ ਜਗ੍ਹਾ ਗਈ। ਹੁਣ ਉਹਦੇ ਉੱਪਰ ਉਹ ਜਗ੍ਹਾ ਪਾ ਕੇ ਲੈਂਟਰ ਪਾਉਣ ਦੀ ਤਿਆਰੀ ਵਿੱਚ ਸੀਗੇ। ਅਸੀਂ SDM ਸਾਹਿਬ ਨੂੰ ਮੰਗ ਪੱਤਰ ਦਿੱਤਾ ਵੀ ਇਸ ਕੰਮ ਨੂੰ ਰੋਕਿਆ ਜਾਵੇ ਅਤੇ ਜਿਹੜਾ ਉੱਥੇ ਸਮਾਨ ਆ ਉਹਨੂੰ ਜ਼ਬਤ ਕੀਤਾ ਜਾਵੇ। ਜੇ ਸਾਡੀਆਂ ਇਹ ਮੰਗਾਂ ਨਾ ਮੰਨੀਆਂ ਗਈਆਂ, ਅਸੀਂ ਸਾਡੀਆਂ ਮਜ਼ਦੂਰ ਜਥੇਬੰਦੀਆਂ ਨੂੰ ਬੁਲਾ ਕੇ ਵੱਡਾ ਸੰਘਰਸ਼ ਵਿੱਢਾਂਗੇ ਜੀ। ਜੈ ਭੀਮ, ਜੈ ਭਾਰਤ।
ਮੇਰਾ ਨਾਮ ਸੰਗਾਰਾ ਸਿੰਘ ਚੌਹਾਨਕੇ ਕਲਾਂ ਜੀ, ਜ਼ਿਲ੍ਹਾ ਸਕੱਤਰ ਮਜ਼ਦੂਰ ਮੁਕਤੀ ਮੋਰਚਾ ਪੰਜਾਬ ਆਜ਼ਾਦ।
ਕੀ ਕਹਿਣਾ ਚਾਹੁੰਦੇ ਸਰ?
ਕਹਿਣਾ ਤਾਂ ਇਹ ਹੈ ਜੀ, ਦੇਖੋ ਅੱਜ ਅਸੀਂ ਤਪੇ ਦੇ ਵਿੱਚ ਆਏ ਹਾਂ, ਬਾਬਾ ਮੱਟ ਦੇ ਨਾਲ ਬਾਜੀਗਰ ਬਸਤੀ ਹੈ, ਜਿਹੜਾ ਮਾਤਾ ਦਾਸੀ ਦਾਤੀ ਦੇ ਰੋਡ ਹੈਗਾ, ਉਹਦੇ ਉੱਪਰੋਂ ਪਿਛਲੇ ਪਾਸਿਓਂ ਬਹੁਤ ਸਾਰੇ ਘਰਾਂ ਦਾ, ਜਿੱਥੇ ਸਾਡਾ ਗਰੀਬ ਸਮਾਜ ਰਹਿੰਦਾ, ਮਜ਼ਦੂਰ ਸਮਾਜ ਰਹਿੰਦਾ, ਉਹਦਾ ਪਾਣੀ ਆ ਰਿਹਾ ਸੀ ਛੱਪੜ ਵੱਲ ਨੂੰ। ਉਸ ਪਾਣੀ ਦੇ ਵਿੱਚ ਬਹੁਤ ਵੱਡੇ ਘਰਾਂ ਦਾ ਪਾਣੀ ਸੀ ਜਿਹੜਾ ਵੱਡੀ ਤਾਦਾਦ ਦੇ ਵਿੱਚ ਆਉਂਦਾ ਸੀ। ਆ ਕੇ ਸਾਡੇ ਉੱਥੇ ਇੱਕ ਪੁਲੀ ਬਣੀ ਵੀ, ਸਾਡੇ ਮਜ਼ਦੂਰਾਂ ਦੇ ਵਿਹੜੇ ਦੇ ਵਿੱਚ, ਮਜ਼ਦੂਰਾਂ ਦੇ ਮੁਹੱਲੇ ਦੇ ਵਿੱਚ ਪੁਲੀ ਬਣੀ ਵੀ ਸੀ। ਉਹਦੇ ਥੱਲੇ ਦੀ ਪਾਣੀ ਪਹਿਲਾਂ ਆਲਰੇਡੀ ਜਾਂਦਾ ਹੁੰਦਾ ਸੀਗਾ, ਪਰ ਅੱਜ ਇੱਕ ਉੱਥੋਂ ਦੇ ਪਰਿਵਾਰ ਨੇ, ਜਿਹੜਾ ਕਿ ਇੱਕ ਆਪਣੇ ਆਪ ਨੂੰ ਧਨਾਢ ਦੱਸਦਾ ਹੈਗਾ, ਤਕੜਾ ਪਰਿਵਾਰ ਹੈ, ਉਸ ਨੇ ਧੱਕੇ ਦੇ ਨਾਲ ਉਹ ਜਿਹੜਾ ਨਾਲਾ ਬੰਦ ਕਰਕੇ ਉਸ ਜਗ੍ਹਾ ਦੇ ਉੱਪਰ ਕਬਜ਼ਾ ਕਰ ਲਿਆ। ਉਹ ਦੁਕਾਨ ਬਣਾ ਰਿਹਾ ਹੈਗਾ, ਸ਼ਾਇਦ ਕੋਈ ਮਕਾਨ ਬਣਾ ਰਿਹਾ, ਦੁਕਾਨ ਬਣਾ ਰਿਹਾ, ਉਹਦੇ 'ਤੇ ਕੁਛ ਬਣਾ ਰਿਹਾ ਹੈਗਾ। ਪਰਿਵਾਰ ਨੇ ਜਦੋਂ ਕਿਹਾ, ਇਹਨਾਂ ਮਜ਼ਦੂਰ ਪਰਿਵਾਰਾਂ ਨੇ ਕਿਹਾ ਵੀ ਸਾਡੇ ਘਰਾਂ ਦੇ ਅੰਦਰ ਪਾਣੀ ਵੜਨ ਲੱਗ ਗਿਆ, ਤਾਂ ਕੀ ਕਰਿਆ, ਉਹ ਕਹਿੰਦਾ ਮੈਂ ਨੀਚੇ ਦੀ ਤਾਂ ਪਾਈਪ ਕੱਢ ਦਿੰਦਾ, ਪਰ ਮੈਂ ਉੱਪਰੋਂ ਜ਼ਰੂਰ ਕਹਿੰਦਾ ਵਗਲੂੰਗਾ। ਇਸ ਕਰਕੇ ਪਹਿਲਾਂ ਵੀ ਇੱਕ ਵਾਰ ਮਾਰਕੀਟ ਕਮੇਟੀ ਨੂੰ ਵੀ ਦਿੱਤਾ ਗਿਆ ਸੀਗਾ ਵੀ ਇਹਨਾਂ ਨੂੰ ਰੋਕੋ ਔਰ ਇਹਨਾਂ ਦਾ ਜਿਹੜਾ ਸਮਾਨ ਆ ਉਹ ਜ਼ਬਤ ਕਰੋ। ਵੈਸੇ ਆਲਰੇਡੀ ਇਹ ਹੁੰਦਾ ਆ, ਜਦੋਂ ਵੀ ਕਿਤੇ ਕੋਈ ਬਾਜ਼ਾਰ ਦੇ ਵਿੱਚ ਵੀ ਦਿੱਕਤ ਆ ਜੇ ਇੱਦਾਂ ਦੀ, ਤਾਂ ਮਾਰਕੀਟ ਕਮੇਟੀਆਂ ਜਿੰਨੀਆਂ ਵੀ ਸਾਡੇ ਪੰਜਾਬ ਦੀਆਂ ਨੇ, ਉਹ ਸਮਾਨ ਨੂੰ ਚੱਕ ਕੇ ਲੈ ਜਾਂਦੀਆਂ ਨੇ, ਪਰ ਉਹਨਾਂ ਨੇ ਕੋਈ ਹਜੇ ਕਾਰਵਾਈ ਨਹੀਂ ਕਰੀ। ਅੱਜ ਅਸੀਂ ਮਜ਼ਦੂਰ ਮੁਕਤੀ ਮੋਰਚਾ ਪੰਜਾਬ ਜਥੇਬੰਦੀ ਵੱਲੋਂ, ਹੋਰ ਵੀ ਸਾਰੇ ਉਸ ਬਸਤੀ ਦੇ ਲੋਕਾਂ ਵੱਲੋਂ ਇਕੱਠੇ ਹੋ ਕੇ SDM ਸਾਹਿਬ ਨੂੰ ਮੰਗ ਪੱਤਰ ਦਿੱਤਾ ਆ ਕਿ ਇਸ ਬੰਦੇ ਨੂੰ ਰੋਕਿਆ ਜਾਵੇ ਔਰ ਇਹਦਾ ਕਬਜ਼ਾ ਹਟਾਇਆ ਜਾਵੇ ਪ੍ਰੋਪਰ ਤੌਰ 'ਤੇ। ਜਿਵੇਂ ਆਲਰੇਡੀ ਪਹਿਲਾਂ ਨਾਲਾ ਸੀਗਾ, ਉਹਦਾ ਜਿਹੜਾ ਪ੍ਰਬੰਧ ਕਰਕੇ ਨਾਲਾ ਬਣਵਾ ਕੇ ਜਿਹੜਾ ਸਹੀ ਤਰੀਕੇ ਨਾਲ ਜਿਹੜਾ ਪਾਣੀ ਕਢਾਇਆ ਜਾਵੇ। ਅਸੀਂ ਅੱਜ ਇਹ ਵੀ ਤੁਹਾਡੇ ਮਾਧਿਅਮ ਰਾਹੀਂ ਜਿਹੜਾ ਹੈਗਾ ਕਹਿਣਾ ਚਾਹੁੰਦੇ ਹਾਂ ਕਿ ਜੇਕਰ ਪ੍ਰਸ਼ਾਸਨ ਨੇ ਇਹ ਹੱਲ ਨਾ ਕੀਤਾ, ਉਸ ਬੰਦੇ ਦਾ ਕਬਜ਼ਾ ਨਾ ਛੁਡਾਇਆ, ਨਾਲਾ ਨਾ ਕਢਾਇਆ, ਤਾਂ ਅਸੀਂ 25 ਤਰੀਕ ਨੂੰ ਦੁਬਾਰਾ ਫੇਰ ਇੱਥੇ ਇੱਕ ਵੱਡਾ ਇਕੱਠ ਕਰਾਂਗੇ। ਇਹ ਸਾਡਾ ਤੈਅ ਹੋ ਚੁੱਕਿਆ ਸਾਡੇ ਆਗੂਆਂ ਨਾਲ। ਸੋ ਅਸੀਂ ਤਾਂ ਇਹੀ ਕਹਿੰਦੇ ਸੀ ਵੀ ਪਹਿਲੀ ਗੱਲ ਤਾਂ ਪ੍ਰਸ਼ਾਸਨ ਇਹ ਨੌਬਤ ਆਉਣ ਨਾ ਦੇਵੇ, ਪਰ ਜੇਕਰ ਇਹ ਨੌਬਤ ਆਉਂਦੀ ਹੈ, ਇਹ ਸਾਰੇ ਦਾ ਜਿਹੜਾ ਜ਼ਿੰਮੇਵਾਰ ਆ ਉਹ ਪ੍ਰਸ਼ਾਸਨ ਹੋਊਗਾ ਤੇ ਉਹ ਜਿਹੜਾ ਪਰਿਵਾਰ ਹੋਊਗਾ ਜਿਹੜਾ ਕਬਜ਼ਾ ਕਰੀ ਬੈਠਾ ਹੈ।
ਤੇ ਸਾਡੇ ਕੋਲ ਇਹਨਾਂ ਦੀ ਬਸਤੀ ਵਾਲਿਆਂ ਦੀ ਦਰਖਾਸਤ ਆਈ ਸੀਗੀ ਤੇ ਉਹਨਾਂ ਨੇ ਮੌਕਾ ਵੀ ਦਿਖਾਇਆ ਵੀ ਇੱਥੋਂ ਨਾਲਾ ਲੰਘ ਰਿਹਾ ਵਿੱਚ ਦੀ, ਜਿਸ ਲਈ ਇੰਸਪੈਕਟਰ ਸਾਹਿਬ ਸਾਡੇ ਨਾਲ ਆਏ ਨੇ, ਗੁਰਦੀਪ ਜੀ ਨੇ, ਤੇ ਬਾਕੀ ਇਹਨਾਂ ਨੂੰ ਕੰਮ ਬੰਦ ਕਰਵਾ ਦਿੱਤਾ ਹੈ। ਕੱਲ੍ਹ ਨੂੰ ਬੁਲਾਇਆ ਇਹਨਾਂ ਨੂੰ, ਕੱਲ੍ਹ ਨੂੰ SO ਸਾਹਿਬ ਆ ਜਾਣਗੇ ਤੇ ਉਹ ਜਿਵੇਂ ਉਹਨਾਂ ਦਾ ਫੈਸਲਾ ਹੋਊਗਾ ਉਵੇਂ ਇਹਨਾਂ ਨੂੰ ਕਰਨਾ।